Sartar न्यूज़ चैनल देखने वाले सभी दर्शकों का स्वागत है। हरिपुरा बस्ती में पहुंचने पर अरविंद खन्ना का भाजपा नेता एडवोकेट ललित कुमार गर्ग ने स्वागत किया और बड़ी संख्या में लोग अरविंद खन्ना को सुनने के लिए एकत्रित हुए। इस अवसर पर अरविंद खन्ना ने सभी से अनुरोध किया कि केंद्र में मोदी सरकार बनने जा रही है, भारत में बनी, और आप भी आज यहां से अपने भारतीय जनता पार्टी के उम्मीदवार को भेजें ताकि संगरूर के लिए प्रगति के रास्ते खुल सकें और रुके हुए काम पूरे हो सकें, क्योंकि श्री मोदी देखना चाहते हैं कि कमल का फूल खिल रहा है लेकिन किसके पास है। यहाँ आएं और जीतें और उनकी बात प्राथमिकता के आधार पर सुनी जाएगी। और उन्होंने कहा कि जो किसान संगठन हमारा विरोध कर रहे हैं वे पेड़ हैं, वे पैसे के लिए विरोध कर रहे हैं, लेकिन असली किसान खेतों में है, अपनी खेती कर रहा है और भारतीय जनता पार्टी के किसान विंग सेल के साथ हम लगातार उनसे बात कर रहे हैं, क्योंकि मोदी साहब ने छह हजार रुपए जमा किए हैं किसानों का खाता, जिसकी उन्होंने गारंटी दी। और उन्होंने कहा कि किसानों को बाकी मांगों का भी टेबल पर बैठकर समाधान किया जाएगा। संगरूर से गुरविंदर सिंह की रिपोर्ट।
ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਰਹੇ ਹੈ, ਭਾਰਤੀ ਜਨਤਾ ਪਾਰਟੀ ਨੂੰ ਵੋਟ ਦੇਣਾ ਚਾਹ ਰਹੇ ਹੈ ਔਰ ਇਹ ਸਾਰੇ ਜੋ ਲੋਕ ਅੱਜ ਭਾਰਤੀ ਜਨਤਾ ਪਾਰਟੀ ਨੂੰ ਵੋਟ ਦੇਣਾ ਚਾਹੁੰਦੇ ਹੈ, ਇਹ ਮੋਦੀ ਸਾਹਿਬ ਦੇ ਜੋ ਵਾਅਦੇ ਹੈ, ਮੋਦੀ ਸਾਹਿਬ ਨੇ ਜੋ ਕੰਮ ਕੀਤੇ ਹੈ, ਉਹਨਾਂ ਦੇ ਕੰਮਾਂ ਤੇ ਲੋਕ ਅੱਜ ਪੰਜਾਬ ਦੇ ਮੋਦੀ ਸਾਹਿਬ ਨੂੰ ਵੋਟ ਪਾਣਾ ਚਾਹ ਰਹੇ।
ਸਰ, ਦਸ ਸਾਲ ਦਾ ਕਾਰਜਕਾਲ ਹੋ ਗਿਆ ਭਾਰਤ ਸਰਕਾਰ ਦਾ, ਬੀਜੇਪੀ ਸਰਕਾਰ ਦਾ, ਕਿਸ ਤਰ੍ਹਾਂ ਦੇ ਜੋ ਕੰਮ ਕਾਰ ਨਹੀਂ ਕਰਵਾਏ ਗਏ ਨੇ?
ਤੁਸੀਂ ਇਹ ਦੱਸੋ ਕੌਣ ਸਾ ਕੰਮ ਨਹੀਂ ਕਰਾਇਆ? ਰਾਮ ਮੰਦਿਰ ਖੜਾ ਕੀਤਾ,
ਜੈ ਸ਼੍ਰੀ ਰਾਮ।
ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲਿਆ, ਧਾਰਾ ਤਿੰਨ ਸੌ ਸੱਤਰ ਹਟਾਈ, ਗਰੀਬਾਂ ਵਾਸਤੇ ਜੋ ਉਪਰਾਲੇ, ਚਾਹੇ ਰਸੋਈ ਦੇ ਕਨੈਕਸ਼ਨ, ਚਾਹੇ ਆਪਣੇ ਗੈਸ ਤੇ ਜੋ ਕਨੈਕਸ਼ਨ ਹੈ, ਚਾਹੇ ਕੱਚੇ ਘਰ, ਪੱਕੇ ਘਰ, ਚਾਹੇ ਆਪਣੇ ਸ਼ੌਚਾਲੇ ਬਣਾਏ, ਗਰੀਬਾਂ ਨੂੰ ਨੀਲੇ ਕਾਰਡਾਂ ਦੇ ਰਾਹੀਂ ਆਯੁਸ਼ਮਾਨ ਭਾਰਤ ਜੈਸੀ ਸਕੀਮਾਂ ਖੜੀ ਕੀਤੀ ਹੈ। ਤੇ ਮੋਦੀ ਸਾਹਿਬ ਨੇ, ਮੈਂ ਗਿਣਤੀ 'ਚ ਸ਼ੁਰੂ ਕਰ ਦਾਂਗਾ, ਇਹਦਾ ਅੰਤ ਨਹੀਂ ਹੋਣਾ, ਪਰ ਬਿਆਲੀ ਐਸੀ ਯੋਜਨਾਵਾਂ ਹਨ ਜੋ ਸਿੱਧੇ ਤੌਰ ਤੇ ਪੰਜਾਬ ਦੇ ਵਿੱਚ ਲਾਗੂ ਕੀਤੀ ਜਾ ਰਹੀ ਹੈ। ਕਿਸਾਨਾਂ ਨੂੰ ਵੀ ਛੇ ਹਜ਼ਾਰ ਰੁਪਇਆ ਸਾਲਾਨਾ ਉਹਨਾਂ ਦੇ ਖਾਤੇ ਦੇ ਵਿੱਚ ਸਿੱਧਾ ਜਾਂਦਾ ਹੈ। ਇਹ ਸਾਰੀ ਪ੍ਰਾਪਤੀਆਂ ਮੋਦੀ ਸਾਹਿਬ ਦੀ ਹੈ।
ਸਰ, ਜੋ ਜਥੇਬੰਦੀਆਂ ਵਿਰੋਧ ਕਰ ਰਹੀਆਂ ਹਨ, ਕਿੰਨਾ ਕੁ ਵੋਟ ਬੈਂਕ ਦਾ ਅਸਰ ਪਵੇਗਾ ਉਸ ਦਾ ਜੀ?
ਇਹ ਜਥੇਬੰਦੀਆਂ ਭਗਵੰਤ ਮਾਨ ਦੇ ਹੱਲਾਸ਼ੇਰੀ ਨਾਲ ਵਿਰੋਧ ਕਰ ਰਹੀ ਹੈ, ਇਹਦਾ ਕੋਈ ਅਸਰ ਨਹੀਂ ਹੈ ਸਾਡੇ ਕਿ ਜੋ ਜਥੇਬੰਦੀਆਂ ਅੱਜ ਭਾਰਤੀ ਜਨਤਾ ਪਾਰਟੀ ਦੇ ਹਰੇਕ ਉਮੀਦਵਾਰ ਦੀ ਵਿਰੋਧ ਕਰ ਰਹੀ ਹੈ, ਉਹ ਜਥੇਬੰਦੀਆਂ ਨੂੰ ਪੂਰੀ ਥਾਪੀ ਮਿਲੀ ਹੈ ਭਗਵੰਤ ਮਾਨ ਤੋਂ। ਔਰ ਇਹ ਥਾਪੀ ਇਸ ਕਰਕੇ ਦਿੱਤੀ ਗਈ ਹੈ ਕਿਉਂਕਿ ਭਗਵੰਤ ਮਾਨ ਆਪਣੇ ਜੋ ਵਾਅਦੇ ਹੈ ਉਸ ਤੋਂ ਛੁਪਣਾ ਚਾਹ ਰਿਹਾ, ਲੋਕਾਂ ਤੋਂ ਸਵਾਲ ਜਵਾਬ, ਲੋਕਾਂ ਦੇ ਸਾਹਮਣੇ ਸਵਾਲ ਜਵਾਬ ਨਹੀਂ ਕਰ ਸਕਦਾ। ਇਸ ਕਰਕੇ ਜਥੇਬੰਦੀਆਂ ਨੂੰ ਇਹ ਮਾਹੌਲ ਜੋ ਖਰਾਬ ਕੀਤਾ ਜਾ ਰਿਹਾ ਔਰ ਇਹ ਮਾਹੌਲ ਨੂੰ ਆਪਾਂ ਖਰਾਬ ਨਹੀਂ ਹੋਣ ਦੇਣੇ। ਆਪਾਂ ਪੰਜਾਬ ਦੇ ਵਿੱਚ ਮੋਦੀ ਸਾਹਿਬ ਦੇ ਨੂੰ ਵੋਟਾਂ ਪਾ ਕੇ ਪੰਜਾਬ ਨੂੰ ਆਪਾਂ ਬਦਲਾਂਗੇ।
ਸਰ, ਤੁਸੀਂ ਸਿਲੰਡਰ ਦੀ ਗੱਲ ਕੀਤੀ ਹੈ, ਮਹਿੰਗਾਈ ਦੀ ਗੱਲ ਕੀਤੀ ਹੈ, ਲੇਕਿਨ ਸਿਲੰਡਰ ਦਾ ਰੇਟ 'ਚ ਕਾਫੀ ਵਾਧਾ ਹੋਇਆ ਜੀ।
ਬੇਟਾ, ਸਿਲੰਡਰ ਮਿਲ ਰਹੇ ਲੋਕਾਂ ਨੂੰ ਔਰ ਲੋਕਾਂ ਨੂੰ ਬਹੁਤ ਘੱਟ ਕੀਮਤ ਤੇ ਮਿਲ ਰਹੇ। ਬਾਕੀ ਦੁਨੀਆ ਦੇ ਵਿੱਚ ਜੇ ਤੁਸੀਂ ਗੈਸ ਦੇ ਸਿਲੰਡਰ ਦੀ ਗੱਲ ਕਰੀਏ ਤਾਂ ਬਹੁਤ ਵੱਡੇ ਕੀਮਤ ਤੇ ਮਿਲ ਰਹੇ। ਇੱਥੇ ਜੋ ਸਬਸਿਡੀ ਮੋਦੀ ਸਾਹਿਬ ਗਰੀਬਾਂ ਨੂੰ ਦੇ ਰਿਹਾ, ਉਹਦੇ ਇਤਿਹਾਸ ਦੇ ਵਿੱਚ ਕਦੀ ਐਸੇ ਸਿਲੰਡਰ ਨਹੀਂ ਆਏ। ਜੋ ਲੋਕ ਚੂਲ੍ਹਾ ਜਲਾ ਕੇ ਆਪਣਾ ਖਾਣਾ ਪਕਾਉਂਦੇ ਸੀ, ਉਹਦੇ ਕਰਕੇ ਉਹਨਾਂ ਨੂੰ ਕੈਂਸਰ ਦੀ ਬਿਮਾਰੀ ਹੁੰਦੀ ਸੀ, ਲੰਗਸ ਦੀ ਬਿਮਾਰੀ ਹੁੰਦੀ ਸੀ, ਅੱਖਾਂ ਦੀ ਬਿਮਾਰੀ ਹੁੰਦੀ ਸੀ, ਅੱਜ ਉਹਨਾਂ ਨੂੰ ਸਾਰਿਆਂ ਨੂੰ ਉਸ ਬਿਮਾਰੀਆਂ ਤੋਂ ਰਹਿਤ ਦਿੱਤੀ ਹੈ ਤੇ ਮੋਦੀ ਸਾਹਿਬ ਨੇ ਦਿੱਤੀ ਹੈ।
ਸਰ, ਕੀ ਆਪਣੇ ਮਨ 'ਚ ਇੱਛਾ ਕਿ ਸੰਗਰੂਰ ਵਾਸਤੇ ਵਧੀਆ ਕੰਮ ਕੀਤਾ ਜਾਵੇਗਾ?
ਬੇਰੁਜ਼ਗਾਰੀ ਨੂੰ ਦੂਰ ਕਰਨਾ ਸਭ ਤੋਂ ਵੱਡਾ ਮੁੱਦਾ ਇਹ ਹੈ। ਬੇਰੁਜ਼ਗਾਰੀ ਦੂਰ ਕਰੀਏ, ਆਪਣੇ ਲੋਕਾਂ ਨੂੰ ਇੱਥੇ ਆਪਣਾ ਭਵਿੱਖ ਬਣਾਉਣ ਦਾ ਮੌਕਾ ਦਈਏ। ਇੱਕ ਸੁਨਹਿਰਾ ਔਰ ਰੰਗੀਲਾ ਸੰਗਰੂਰ ਬਣਨਾ ਚਾਹੀਦਾ।
ਮੈਂ ਸਰ ਆਪਣਾ ਜੀ
ਲਲਿਤ ਕੁਮਾਰ।
ਅਹ ਲਲਿਤ ਕੁਮਾਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਦੋ ਹਜ਼ਾਰ ਚੌਵੀ ਇਲੈਕਸ਼ਨ ਨਜ਼ਦੀਕ ਨੇ, ਥੋੜ੍ਹੇ ਦਿਨ ਰਹਿ ਗਏ, ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਮੁਹੱਲਿਆਂ ਵਿੱਚ ਜਾਂਦੇ ਹੋ, ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਭਾਰਤੀ ਜਨਤਾ ਪਾਰਟੀ ਨੂੰ?
ਭਾਰਤੀ ਜਨਤਾ ਪਾਰਟੀ ਨੂੰ ਸਾਰੇ ਇਲਾਕੇ ਦੇ ਵਿੱਚ ਸਾਰੇ ਬਹੁਤ ਵਧੀਆ ਜਿਹੜਾ ਇੰਤਜ਼ਾਮ ਹੋ ਰਿਹਾ, ਬਹੁਤ ਜ਼ਿਆਦਾ ਪ੍ਰਭਾਵ ਪੈ ਰਿਹਾ। ਮੋਦੀ ਜੀ ਸਾਰੇ ਵਰਲਡ ਦੇ ਵਿੱਚ ਸਾਰੇ ਇੱਕੋ ਗੱਲ ਮਸ਼ਹੂਰ ਹੋਈ ਪਈ ਆ ਵੀ ਇਸ ਵਾਰ ਚਾਰ ਸੌ ਪਾਰ। ਸਾਰੇ ਪੰਜਾਬ ਦੇ ਵਿੱਚ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਯੂਪੀ, ਬਿਹਾਰ, ਆਂਧਰਾ ਪ੍ਰਦੇਸ਼, ਬਹੁਤ ਵੱਡੇ ਪੱਧਰ ਤੇ ਜਿਹੜਾ ਮੋਦੀ ਜੀ ਦਾ ਪ੍ਰਭਾਵ ਆ ਉਹ ਜਾ ਰਿਹਾ ਤੇ ਆਉਣ ਵਾਲੀ ਸਰਕਾਰ ਦੋ ਹਜ਼ਾਰ ਚੌਵੀ ਵਿੱਚ ਅਸੀਂ ਇੱਥੇ ਮੋਦੀ ਜੀ ਬਣਨ ਜਾ ਰਹੇ ਹਾਂ। ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਦੱਸਣਾ ਚਾਹੁੰਦਾ, ਇਹਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਰਹਿਣ ਵਾਲਾ। ਪੰਜਾਬ ਦੀਆਂ ਬਹੁਤ ਵੱਡੇ ਪੱਧਰ ਤੇ ਸੀਟਾਂ ਬੀਜੇਪੀ ਨੂੰ ਆ ਰਹੀਆਂ ਨੇ ਅਤੇ ਜੋ ਮੋਦੀ ਜੀ ਦੀ ਸਰਕਾਰ ਆ ਪੰਜਾਬ ਵਿੱਚ ਉਹਦਾ ਵਿਸ਼ੇਸ਼ ਯੋਗਦਾਨ ਰਹਿਣ ਵਾਲਾ।
ਹੁਣ ਤੱਕ ਦਸ ਸਾਲ ਦਾ ਕਾਰਜਕਾਲ ਰਿਹਾ ਭਾਜਪਾ ਸਰਕਾਰ ਦਾ, ਕੀ ਕੀ ਤੁਸੀਂ ਕੰਮ ਕਰਵਾਏ ਨੇ ਹੁਣ ਤੱਕ ਦਸ ਸਾਲਾਂ ਦੀ ਜੇਕਰ ਗੱਲ ਕੀਤੀ ਜਾਵੇ?
ਪੰਜਾਬ ਦੇ ਵਿੱਚ ਅਗਰ ਪੰਜਾਬ ਦੀ ਮੈਂ ਗੱਲ ਕਰਾਂ, ਮੈਂ ਸੰਗਰੂਰ ਸ਼ਹਿਰ ਦੇ ਵਿੱਚ ਖੜਿਆ। ਪੰਜਾਬ ਦੇ ਵਿੱਚ ਸੰਗਰੂਰ ਦੇ ਵਿੱਚ ਐਡੀ ਵੱਡੀ ਡਿਵੈਲਪਮੈਂਟ ਹੋਈ ਹੈ। ਉਹਦੇ ਪੀਜੀ ਦੀ ਗੱਲ ਕਰੀਏ, ਸੜਕਾਂ ਦੀ ਰੋਡ ਇਨਫਰਾਸਟ੍ਰਕਚਰ ਕਰੀਏ, ਗਰੀਬਾਂ ਦੀ ਗੱਲ ਕਰੀਏ, ਮਹਿਲਾਵਾਂ ਦੀ ਗੱਲ ਕਰੀਏ, ਦਲਿਤਾਂ ਦੀ ਗੱਲ ਕਰੀਏ, ਹਰ ਵਰਗ ਨੂੰ ਮੋਦੀ ਜੀ ਦੀ ਸਹੂਲਤਾਂ ਜਿਹੜੀਆਂ ਕੇਂਦਰ ਵੱਲੋਂ ਸਹੂਲਤਾਂ ਨੇ ਉਹ ਮਿਲੀਆਂ ਨੇ।
ਚੁੱਪ ਕਰ ਯਾਰ।
ਸਭ ਤੋਂ ਵੱਡੀ ਸਹੂਲਤ ਕਿਸਾਨਾਂ ਵਾਸਤੇ ਬਹੁਤ ਵੱਡੀ ਸਹੂਲਤ ਮਿਲੀ ਆ। ਹਰ ਕਿਸਾਨ ਦੇ ਖਾਤੇ ਵਿੱਚ ਮੋਦੀ ਜੀ ਨੇ ਛੇ ਹਜ਼ਾਰ ਰੁਪਇਆ ਹਰ ਸਾਲ ਪਵਾਇਆ ਤੇ ਪੰਜਾਬ ਵਾਸਤੇ, ਸਿੱਖਾਂ ਵਾਸਤੇ ਅਤੇ ਮੋਦੀ ਜੀ ਦਾ ਤੇ ਪੰਜਾਬੀਆਂ ਵਾਸਤੇ ਬਹੁਤ ਵੱਡਾ ਯੋਗਦਾਨ ਹੈ। ਤੇ ਮੈਂ ਜੇ ਗਿਣਤੀ ਮੈਂ ਦੱਸਣ ਲੱਗਦਾ ਇੱਥੇ ਮੋਦੀ ਜੀ ਦੀ, ਮੈਨੂੰ ਲੱਗਦਾ ਦੋ ਤਿੰਨ ਘੰਟੇ ਲੱਗ ਜਾਣਗੇ।
ਦੱਸੋ।
ਇਸ ਕਰਕੇ ਸਾਰੇ ਹਿੰਦੁਸਤਾਨ ਦੇ ਵਿੱਚ ਬਹੁਤ ਵੱਡੀ ਇੱਕ ਵੇਵ ਚੱਲੀ ਹੋਈ ਆ ਵੀ ਤੀਸਰੀ ਵਾਰ ਇੱਥੇ ਮੋਦੀ ਜੀ ਨੂੰ ਆਪਾਂ ਪੀਐਮ ਬਣਾਉਣਾ ਤੇ ਚਾਰ ਸੌ ਤੋਂ ਪਾਰ ਲੈ ਕੇ ਜਾਣਾ।
ਤੁਸੀਂ ਕਿਸਾਨਾਂ ਦੀ ਗੱਲ ਕੀਤੀ ਹੈ, ਲੇਕਿਨ ਜਥੇਬੰਦੀਆਂ ਵੱਲੋਂ ਤਾਂ ਕਿਸਾਨਾਂ ਨੂੰ ਅਹ, ਜੋ ਬੀ- ਅਹ, ਖੰਨਾ ਸਾਹਿਬ ਹਨ, ਉਹਨਾਂ ਨੂੰ ਪਿੰਡਾਂ ਵਿੱਚ ਵੜਨ ਨਹੀਂ ਦਿੱਤਾ, ਉਹਨਾਂ ਦਾ ਵਿਰੋਧ ਹੋ ਰਿਹਾ।
ਕਿਸਾਨ ਸਾਡੇ ਅੰਨਦਾਤਾ ਨੇ, ਅਸੀਂ ਕਿਸਾਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ, ਪਰੰਤੂ ਜੋ ਕਿਸਾਨ ਜਿਹੜਾ ਕਿਸਾਨ ਉਹ ਆਪਣੇ ਖੇਤਾਂ 'ਚ ਕੰਮ ਕਰ ਰਿਹਾ, ਆਪਣੇ ਪਰਿਵਾਰਾਂ ਦੇ ਵਿੱਚ ਰਹਿ ਰਿਹਾ, ਆਪਣੇ ਖੇਤਾਂ ਵਿੱਚ, ਤੁਹਾਨੂੰ ਪਤਾ ਸੀਜ਼ਨ ਦਾ ਕੰਮ ਆ, ਪਰੰਤੂ ਕੁਝ ਪੋਲੀਟੀਕਲ ਜਿਹੜੇ ਲੋਕ ਨੇ ਉਹ ਬੀਜੇਪੀ ਦੇ ਖਿਲਾਫ ਨੇ। ਮੇਰੀ ਇੱਕ ਗੱਲ ਦੱਸੋ, ਪਿੰਡਾਂ ਦੇ ਵਿੱਚ ਅਕਾਲੀ ਦਲ ਨੂੰ ਵੀ ਐਂਟਰੀ ਹੈ, ਕਾਂਗਰਸ ਵਾਲੇ ਵੀ ਆ ਸਕਦੇ ਨੇ, ਸ਼੍ਰੋਮਣੀ ਅਕਾਲੀ ਦਲ ਮਾਨ ਵੀ ਆ ਸਕਦਾ ਹੈ, ਆਮ ਆਦਮੀ ਪਾਰਟੀ ਆ ਸਕਦੀ ਹੈ। ਕੱਲੀ ਬੀਜੇਪੀ ਨੂੰ ਉਹਨਾਂ ਨੇ ਇੱਥੇ ਰੋਕਣਾ, ਸਾਡੇ ਤਾਂ ਫਿਰ ਵੀ ਭਰਾ ਨੇ, ਸਾਡੇ ਤਾਂ ਅੰਨਦਾਤਾ ਨੇ, ਅਸੀਂ ਤਾਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰੰਤੂ ਕੁਝ ਥੋੜ੍ਹੇ ਜਿਹੇ ਇੱਕ ਲੋਕ ਹੈਗੇ ਨੇ ਉਹ ਸਾਡਾ ਵਿਰੋਧ ਕਰਦੇ ਆ, ਉਹ ਸਾਨੂੰ ਕੋਈ ਚਿੰਤਾ ਵਾਲੀ ਗੱਲ ਨਹੀਂ, ਅਸੀਂ ਤਾਂ ਫਿਰ ਵੀ ਉਹਨਾਂ ਨੂੰ ਵੱਡੇ ਭਰਾ ਮੰਨਦੇ ਹਾਂ। ਸਾਡੇ ਤਾਂ ਕਿਸਾਨ ਬੜੇ ਭਰਾ ਨੇ, ਅਸੀਂ ਸਤਿਕਾਰ ਕਰਦੇ ਹਾਂ, ਪਰੰਤੂ ਇੱਕ ਥੋੜ੍ਹਾ ਇੱਕ ਮਿਸਗਾਈਡ ਹੋਏ ਹੋਏ ਨੇ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਇੱਕ ਮੁੱਖ ਧਾਰਾ ਵਿੱਚ ਇੱਕ ਲੈ ਕੇ ਆਈਏ। ਭਾਰਤੀ ਜਨਤਾ ਪਾਰਟੀ ਸਮੁੱਚੀ ਲੀਡਰਸ਼ਿਪ ਕਿਸਾਨਾਂ ਵਾਸਤੇ ਖੜੀ ਹੈ, ਕਿਸਾਨਾਂ ਵਾਸਤੇ ਖੜੀ ਰਹੇਗੀ।
ਪੰਜਾਬ ਦੇ ਵਿੱਚ ਵਿਕਾਸ ਕਾਰਜਾਂ ਦੀ ਗੱਲ ਕੀਤੀ ਜਾਵੇ, ਕੀ ਕਿਹੜਾ ਵੱਡੇ ਵਿਕਾਸ ਕਾਰਜ ਜਿਹੜੇ ਪੰਜਾਬ 'ਚ ਕਰਵਾਏ ਨੇ?
ਪੰਜਾਬ ਦੇ ਵਿੱਚ ਦੇਖੋ, ਅਗਰ ਆਪਾਂ ਦੇਖੀਏ, ਤੁਸੀਂ ਉਹ ਸੜਕਾਂ ਦੀ ਗੱਲ ਕਰੀਏ, ਡਿਵੈਲਪਮੈਂਟ ਦੀ ਗੱਲ ਕਰੀਏ, ਹਸਪੀਟਲ ਦੀ ਗੱਲ ਕਰੀਏ, ਪੀਜੀ ਦੀ ਗੱਲ ਕਰੀਏ, ਆਪਣੇ ਸ਼ਹਿਰ ਦੀ ਗੱਲ ਕਰੀਏ, ਆਪਾਂ ਸੜਕਾਂ ਰੋਡ ਕਿੱਡੇ ਵੱਡੇ ਉਹਦੇ ਫੰਡ ਨੇ।
ਸੜਕਾਂ,
ਮੈਂ ਤੁਹਾਨੂੰ ਕੱਲ੍ਹ ਹੋਰ ਵੀ ਦੱਸਣਾ ਚਾਹੁੰਦਾ, ਕਰੋੜਾਂ ਰੁਪਏ, ਅਰਬਾਂ ਰੁਪਇਆ ਜਿਹੜਾ ਸੈਂਟਰ ਵੱਲੋਂ ਫੰਡ ਜਾਂਦੇ ਨੇ, ਪੰਜਾਬ ਸਰਕਾਰ ਤਾਂ ਉਹਦੇ ਸਹਾਰੇ ਚੱਲਦੀ ਆ। ਪੰਜਾਬ ਸਰਕਾਰ ਦਾ ਜਿਹੜਾ ਇੱਥੇ ਕਰਜ਼ਾ ਲੋਨ ਹੈਗਾ, ਉਹ ਵੀ ਇਹ ਜੋ ਕੇਂਦਰ ਵੱਲੋਂ ਫੰਡ ਜਾਂਦੇ ਨੇ ਉਹ ਡਿਸਟਰੀਬਿਊਟ ਕਰਦੇ ਨੇ। ਪੰਜਾਬ ਸਰਕਾਰ ਦਾ ਆਪਣਾ ਕੋਈ ਸੋਰਸ ਆਫ ਇਨਕਮ ਨਹੀਂ ਇਹਨਾਂ ਨੇ ਕ੍ਰੀਏਟ ਕੀਤਾ। ਸਾਰੇ ਸੈਂਟਰ ਦੇ ਜੋ ਪੈਸੇ ਆਉਂਦੇ ਨੇ, ਮੋਦੀ ਜੀ ਵੱਲੋਂ ਆਉਂਦੇ ਨੇ, ਉਹਨੂੰ ਯੂਟੀਲਾਈਜ਼ ਕਰਕੇ ਪੰਜਾਬ ਵਿੱਚ ਵਰਤੋਂ ਕੀਤੀ ਜਾਂਦੀ ਹੈ।
ਅਹ ਕਣਕ ਆਟੇ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਕਣਕ ਆਟਾ ਜਿਹੜੀ ਸੈਂਟਰ ਵੱਲੋਂ ਸਕੀਮਾਂ ਨੇ ਉਹ ਆ ਰਹੀਆਂ ਨੇ ਜੀ, ਇੱਥੇ ਗਰੀਬਾਂ ਨੂੰ ਪਤਾ ਕਰ ਲਓ, ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਗਰੀਬ ਬੈਠੇ ਨੇ ਜੋ ਕੇਂਦਰ ਵੱਲੋਂ
ਉਹਦੇ ਉੱਪਰ ਫੋਟੋ ਦਾ ਫੋਟੋ ਤੋਂ ਪਤਾ ਲੱਗੇ ਭਗਵੰਤ ਮਾਨ ਦੀ ਲੱਗੀ ਹੈ।
ਫੋਟੋ ਜੀ ਉਹਨੂੰ ਉੱਪਰੋਂ ਪੰਜਾਬ 'ਚ ਤਾਂ ਆਉਣੀ ਆ ਨਾ, ਪੰਜਾਬ ਦੇ ਇੱਥੇ ਮੁੱਖ ਮੰਤਰੀ ਆ, ਪੰਜਾਬ ਦਾ ਮੁੱਖ ਮੰਤਰੀ ਆ, ਜਿਹੜੇ ਮੁਲਾਜ਼ਮ ਨੇ ਵਿਚਾਰੇ ਉਹ ਡਰਦੇ ਨੇ, ਸਾਰੇ ਮੁਲਾਜ਼ਮਾਂ ਨੂੰ ਵੀ ਪਤਾ, ਆਪਾਂ ਲੋਕਾਂ ਨੂੰ ਪਤਾ ਲੱਗ ਚੁੱਕਿਆ ਜੋ ਕੇਂਦਰ ਦੀਆਂ ਸਾਰੀਆਂ ਸਹੂਲਤਾਂ ਨੇ, ਕਣਕ ਆਟਾ ਦਾਲ ਜੋ ਵੀ ਸਹੂਲਤ ਹੈ ਉਹ ਉਹਦੇ ਵੱਲੋਂ ਆਉਂਦੀ ਹੈ।
ਸ਼ੁਰੂ।
ਜਿਹੜੀਆਂ ਕੇਂਦਰ ਦੀਆਂ ਸਾਰੀਆਂ ਸਕੀਮਾਂ ਨੇ, ਆਟਾ ਦਾਲ ਦੀਆਂ ਸਕੀਮਾਂ ਨੇ, ਉਹ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਆਪਣੀ ਫੋਟੋ ਜ਼ਰੂਰ ਲਗਾ ਦਿੰਦਾ, ਪਰੰਤੂ ਮੁਲਾਜ਼ਮਾਂ ਨੂੰ ਵੀ ਪਤਾ ਹੈ ਵੀ ਸਾਰੇ ਫੰਡ ਨੇ, ਸਾਰੇ ਆਟਾ ਦਾਲ ਸਕੀਮ ਜਿਹੜੀ ਹੈ ਉਹ ਕੇਂਦਰ ਵੱਲੋਂ ਆਉਂਦੀ ਹੈ। ਆਪਣੀ ਫੋਟੋ ਲਗਾਉਣ ਨਾਲ ਤਾਂ ਨਹੀਂ ਆਪਣੀ ਪ੍ਰਚਾਰ ਹੁੰਦਾ। ਰੈਦਰ ਜਿਹੜੇ ਪੰਜਾਬ ਦੇ ਇਹਨਾਂ ਨੇ ਸਹੂਲਤਾਂ ਦਿੱਤੀਆਂ ਸੀ ਲੋਕਾਂ ਨੂੰ, ਗਰੀਬਾਂ ਨੂੰ, ਆਪਣੀ ਆਟਾ ਦਾਲ ਸਾਰਾ ਸਕੀਮ ਸੀ, ਉਹ ਬੰਦ ਕਰ ਦਿੱਤੀਆਂ ਗਈਆਂ ਨੇ। ਬਹੁਤ ਲੋਕਾਂ ਦੀ ਮੇਰੇ ਪਾਸ ਸ਼ਿਕਾਇਤ ਆਈ ਹੋਈ ਹੈ।
ਸਰ, ਤੁਸੀਂ ਤੁਸੀਂ ਪੀਜੀਆਈ ਦੀ ਗੱਲ ਕੀਤੀ ਹੈ, ਲੇਕਿਨ ਬਜਿੰਦਰ ਸਿੰਗਲਾ ਦਾ ਦਾਅਵਾ ਠੋਕਦੇ ਨੇ ਕਿ ਪੀਜੀਆਈ ਉਹਨਾਂ ਵੱਲੋਂ ਲਿਆਂਦਾ ਗਿਆ।
ਪਰੰਤੂ ਦੇਖੋ, ਸਾਰਾ ਉਹ ਪੰਜਾਬ ਦਾ ਇੱਕ ਐਮਐਲਏ ਸੀ, ਮੰਤਰੀ ਸੀ, ਇਹ ਸੈਂਟਰ ਦਾ ਪ੍ਰੋਜੈਕਟ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਨਾ ਵੀ ਕੇਂਦਰ ਦੀ ਮਦਦ ਤੋਂ ਬਗੈਰ ਹਜ਼ਾਰ ਕਰੋੜ ਰੁਪਏ ਦਾ ਪ੍ਰੋਜੈਕਟ ਨਹੀਂ ਆ ਸਕਦਾ। ਕੇਂਦਰ ਵੱਲੋਂ ਪੀਜੀਆਈ ਪੋਸਟ ਗ੍ਰੈਜੂਏਟ ਇੰਸਟੀਟਿਊਸ਼ਨ, ਉਹ ਕੱਲ੍ਹ ਨੂੰ ਪੰਜਾਬ ਦੇ ਵਿੱਚ ਹੋਰ ਕਦੇ ਵੀ ਮੈਂ ਲੈ ਕੇ ਆਇਆ, ਉਦੋਂ ਦਾ ਐਮਪੀ ਸੀ, ਉਹ ਐਮਪੀ ਹੋਣ ਦੇ ਨਾਤੇ ਥੋੜ੍ਹਾ ਮੋਟਾ ਉਹਦਾ ਯੋਗਦਾਨ ਜ਼ਰੂਰ ਹੈਗਾ, ਅਸੀਂ ਮੰਨਦੇ ਹਾਂ, ਪਰੰਤੂ ਇਹ ਗੱਲ ਨਹੀਂ ਕਹਿੰਦੇ। ਪਰੰਤੂ ਪੀਜੀਆਈ ਦਾ ਸੈਂਟਰ ਦਾ ਸਾਰਾ ਯੋਗਦਾਨ ਹੈ, ਫੰਡ ਜੋ ਉੱਥੋਂ ਆਏ ਨੇ, ਡਾਕਟਰ ਉੱਥੋਂ ਆਏ ਨੇ, ਟੀਮ ਉੱਥੋਂ ਆਈਆਂ ਨੇ।
ਕੀ ਕੀ ਮੁੱਦੇ ਰਹਿਣਗੇ, ਕੀ ਕੀ ਕੰਮ ਜੋ ਸੰਗਰੂਰ ਦੇ ਵਿੱਚ ਵੱਡੇ ਪ੍ਰੋਜੈਕਟ ਲਿਆਉਣ ਬਾਰੇ ਸੋਚਿਆ ਜਾਵੇਗਾ ਵੀ ਕਿਆ ਸਾਰਾ ਹੁਣ ਦਾ ਕੰਮ ਹੈ?
ਪੰਜਾਬ ਦੇ ਵਿੱਚ ਏਅਰਪੋਰਟ ਦੀ ਦੇਖੋ ਬਹੁਤ ਵੱਡੀ ਕਮੀ ਆ। ਆਪਣੇ ਇੱਥੇ ਬਠਿੰਡਾ ਹੈ, ਪਟਿਆਲੇ ਤੱਕ, ਮੋਹਾਲੀ ਤੱਕ ਏਅਰਪੋਰਟ ਦੀ ਗੱਲ ਹੀ ਹੈ। ਭਾਰਤੀ ਜਨਤਾ ਪਾਰਟੀ ਨੂੰ ਅਸੀਂ ਬੇਨਤੀ ਕਰਾਂਗੇ ਕਿ ਇਸ ਮਾਲਵੇ ਦੇ ਵਿੱਚ ਇੱਕ ਏਅਰਪੋਰਟ ਦੀ ਬਹੁਤ ਵੱਡੀ ਜ਼ਰੂਰਤ ਹੈ, ਕਿਉਂਕਿ ਹਜ਼ਾਰਾਂ ਬੱਚੇ ਪੰਜਾਬ ਤੋਂ ਬਾਹਰ ਉੱਥੇ ਜਾਂਦੇ ਨੇ ਤੇ ਵਪਾਰੀਆਂ ਦੀ ਬਹੁਤ ਵੱਡੀ ਸਮੱਸਿਆ। ਅਸੀਂ ਏਅਰਪੋਰਟ ਬਾਰੇ ਬੇਨਤੀ ਕਰਾਂਗੇ ਕਿ ਏਅਰਪੋਰਟ ਲਿਆਂਦਾ ਜਾਵੇ ਤੇ ਭਾਰਤੀ ਜਨਤਾ ਪਾਰਟੀ ਏਅਰਪੋਰਟ ਤਾਂ ਹੀ ਲਿਆ ਸਕਦੀ ਹੈ ਜੇ ਇੱਥੋਂ ਲੋਕਲ ਜੋ ਅਰਵਿੰਦ ਖੰਨਾ ਜੀ ਨੇ, ਜੋ ਐਮਪੀ ਨੇ, ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਜਿਤਾਵਾਂਗੇ ਤਾਂ ਅੱਗੇ ਜਿੱਤ।
ਕੀ ਨਾਮ ਹੈ ਸਰ ਆਪਣਾ ਜੀ?
ਮੈਂ ਸੁਨੀਲ ਗੋਇਲ ਡਿੰਪਲ, ਪ੍ਰਦੇਸ਼ ਕਾਰਜਕਾਰਨੀ ਬੀਜੇਪੀ ਪੰਜਾਬ।
ਸਰ, ਕਿਸ ਤਰ੍ਹਾਂ ਦਾ ਮਾਹੌਲ ਹੈ ਜੀ ਚੋਣਾਂ ਦਾ?
ਚੋਣਾਂ ਦਾ ਲੋਕਾਂ ਦੇ ਵਿੱਚ ਜੋ ਅੱਜ ਉਤਸ਼ਾਹ ਦੇਖ ਰਿਹਾ ਸੀ, ਸੁਨਾਮ, ਸੰਗਰੂਰ, ਧੂਰੀ, ਮਲੇਰਕੋਟਲਾ ਜਾਂ ਬਰਨਾਲਾ, ਲੋਕਾਂ ਦੇ ਵਿੱਚ ਹਰੂਮ ਹੀ ਆਇਆ ਪਿਆ। ਤਾਂ ਦੇਖ ਕੇ ਹੈਰਾਨ ਆ ਕਿ ਇੰਨਾ ਉਤਸ਼ਾਹ ਆਇਆ ਪਿਆ। ਲੋਕੀ ਬਸ ਇੱਕੋ ਹੀ ਗੱਲ ਕਹਿ ਰਹੇ ਨੇ ਕਿ ਸੈਂਟਰ ਦੇ ਵਿੱਚ ਸਾਨੂੰ ਮੋਦੀ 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 ਚਾਹੀਦਾ। ਇਹ ਵਿਕਾਸ ਲਾ ਲਓ, ਰਾਮ ਮੰਦਿਰ ਦਾ ਲਾ ਲਓ, ਲੋਕਾਂ ਦੇ ਵਿੱਚ ਅੱਜ ਕੱਲ੍ਹ ਕੁਛ ਨਹੀਂ, ਬਸ ਓਨਲੀ ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ ਦੇ ਬਾਰੇ ਕਰਦੇ ਨੇ।
ਸਰ, ਕਿਸਾਨਾਂ ਵੱਲੋਂ ਜੋ ਵਿਰੋਧ ਹੋ ਰਿਹਾ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿਸਾਨਾਂ ਵੱਲੋਂ ਨਾ ਕਹੋ ਵੀਰ ਜੀ, ਕਿਸਾਨ ਐਂ ਤਾਂ ਆਮ ਆਦਮੀ ਪਾਰਟੀ ਦਾ ਹੀ ਵਿਰੋਧ ਹੋ ਰਿਹਾ, ਕਿਹੜੀ ਵੀ ਪਾਰਟੀ ਜਾ ਰਹੀ ਹੈ ਪਿੰਡਾਂ 'ਚ ਵਿਰੋਧ ਹੋ ਰਿਹਾ। ਇਹ ਕੁਛ ਜਥੇਬੰਦੀਆਂ ਨੇ ਪਾਰਟੀ ਬਾਜੀ ਨਾਲ ਅਟੈਚ ਨੇ, ਉਹ ਵਿਰੋਧ ਹੋ ਰਿਹਾ। ਕਿਸਾਨਾਂ ਕਿਸਾਨ ਤਾਂ ਸਾਡੇ ਨਾਲ ਨੇ, ਕਿਸਾਨ ਸਾਡੇ ਲੀਡਰ ਨੇ, ਕਿਸਾਨ ਸੈੱਲ ਆ ਸਾਡਾ, ਕਿਸਾਨ ਮੋਰਚਾ ਸਾਰਾ ਨਾਲ ਚੱਲ ਰਿਹਾ, ਖੁੱਲ੍ਹ ਕੇ ਨਾਲ ਚੱਲ ਰਿਹਾ। ਜੇ ਅੱਜ ਅਸੀਂ ਅੱਜ ਇਹ ਪੋਜੀਸ਼ਨ ਤੇ ਆ, ਦੇਖੋ ਪਟਿਆਲੇ ਰੈਲੀ ਹੋਈ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ, ਕਿੰਨੀ ਸਫਲ ਹੋਈ ਆ, ਲੋਕਾਂ ਦੇ ਵਿੱਚ ਸਾਡੇ ਕਾਰਜਕਰਤਾ ਦੇ ਵਿੱਚ ਕਿੰਨਾ ਉਤਸ਼ਾਹ ਆਇਆ, ਉਹਨੂੰ ਦੇਖਦੇ ਹੋਏ ਸਾਨੂੰ ਇਹ ਲੱਗ ਰਹੀ ਕਿ ਸਾਡਾ ਬਸ ਇੱਕ ਮੁਕਾਬਲਾ ਹੀ ਨਹੀਂ। ਇਹ ਸੰਗਰੂਰ ਸੀਟ ਅਸੀਂ ਪਤਾ ਨਹੀਂ, ਜਿਹੜਾ ਕੋਈ ਕਹਿੰਦਾ ਤੁਹਾਡਾ ਮੁਕਾਬਲਾ ਆਮ ਆਦਮੀ ਪਾਰਟੀ ਨਾਲ ਆ, ਕੋਈ ਕਹਿੰਦਾ ਤੁਹਾਡਾ ਮੁਕਾਬਲਾ ਸਿਮਰਨਜੀਤ ਸਿੰਘ ਮਾਨ ਨਾਲ ਆ, ਬੈਂਸ ਨਾਲ, ਸਾਨੂੰ ਤਾਂ ਐ ਨਹੀਂ ਪਤਾ ਕਿਹਦੇ ਕਿਹਦੇ ਨਾਲ ਆ। ਇੱਥੇ ਸਾਰਾ ਮੁਕਾਬਲਾ ਅਗਲਾ ਕਹਿੰਦਾ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਨਾਲ ਆ।
ਦਸ ਸਾਲ ਦਾ ਕਾਰਜਕਾਲ ਰਿਹਾ ਭਾਰਤ ਸਰਕਾਰ ਦਾ, ਮੋਦੀ ਸਰਕਾਰ ਦਾ, ਕੀ ਕੀ ਉਪਲਬਧੀਆਂ ਨੇ, ਮਾੜਾ ਵਿਸਤਾਰ ਦੱਸੋ।
ਸਰ, ਕਿੱਥੇ ਕਾਂਗਰਸ ਪਾਰਟੀ ਦਾ ਸੱਤਰ ਸਾਲ ਦਾ ਕੰਮ, ਕਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਦਸ ਸਾਲ। ਪਹਿਲਾਂ ਤਾਂ ਆਪਾਂ ਸੰਗਰੂਰ ਤੋਂ ਹੀ ਲਾ ਲਓ, ਟਾਟਾ ਦਾ ਹਸਪਤਾਲ, ਕੈਂਸਰ ਹਸਪੀਟਲ ਪ੍ਰਧਾਨ ਮੰਤਰੀ ਸੈਂਟਰ ਸਰਕਾਰ ਵੱਲੋਂ, ਪੀਜੀਆਈ, ਸੜਕਾਂ ਦਾ, ਤੁਸੀਂ ਅੱਜ ਜਿੱਥੇ ਮਰਜ਼ੀ ਵਗ ਜਾਓ, ਜੇ ਚੰਡੀਗੜ੍ਹ ਵੀ ਜਾਣਾ ਡੇਢ ਘੰਟੇ ਦੇ ਚੰਡੀਗੜ੍ਹ ਪਹੁੰਚ ਜਾਂਦੇ ਆ। ਇਹ ਸਾਰਾ ਸੈਂਟਰ ਸਰਕਾਰ ਦਾ। ਅਸੀਂ ਤਾਂ ਇੱਕ ਵਾਰ ਫੇਰ ਪੰਜਾਬ ਦੀ ਜਨਤਾ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਨੂੰ ਇੱਕ ਵਾਰ ਫੇਰ ਮੌਕਾ ਦਿਓ। ਜਿਵੇਂ ਤੁਸੀਂ ਨਾਲ ਦੇ ਸੂਬੇ ਦੇਖੋ, ਹਰਿਆਣਾ ਦੇਖੋ, ਹਿਮਾਚਲ ਦੇਖੋ, ਉੱਥੇ ਦੇ ਲੋਕ ਕਿਵੇਂ, ਤੁਸੀਂ ਇੱਕ ਵਾਰੀ ਭਾਰਤੀ ਜਨਤਾ ਪਾਰਟੀ ਦੀ ਕੈਂਡੀਡੇਟ ਨੂੰ ਉਰੇ ਜਿਤਾਓ। ਪਹਿਲਾਂ ਵੀ ਆਪਾਂ ਦਸ ਸਾਲ ਐਮਪੀ ਬਣੇ ਨੇ, ਹੋਰ ਪਾਰਟੀਆਂ ਦੇ ਕਾਫੀ ਬਣੇ ਨੇ, ਕੀ ਕੰਮ ਕੀਤਾ? ਇੱਕ ਵਾਰੀ ਸ਼੍ਰੀ ਅਰਵਿੰਦ ਖੰਨਾ ਜੀ ਨੂੰ ਜਿਤਾ ਕੇ ਭੇਜੋ। ਸੈਂਟਰ 'ਚ ਸਰਕਾਰ ਲਗਭਗ ਫਾਈਨਲ ਹੋ ਚੁੱਕੀ ਆ। ਇਹ ਤਾਂ ਬਸ ਜਿਹੜਾ ਲਾਸਟ ਵਾਲਾ ਇਹਦੇ ਵਿੱਚ ਅਸੀਂ ਜੋ ਕਹਿੰਦੇ ਆ ਅਬ ਕੀ ਵਾਰ ਚਾਰ ਸੌ ਪਾਰ, ਉਹ ਚਾਰ ਸੌ ਪਾਰ ਵਾਲਾ ਕੰਮ ਆ, ਸਰਕਾਰ ਬਣ ਚੁੱਕੀ ਆ ਸਾਡੀ।
ਤੁਸੀਂ ਕਹਿ ਰਹੇ ਹੋ ਪੀਜੀਆਈ ਮੋਦੀ ਸਾਹਿਬ ਦੀ ਦੇਣ ਹੈ, ਭਾਰਤ ਸਰਕਾਰ ਦੀ ਦੇਣ ਹੈ, ਲੇਕਿਨ ਵਿਜੇਂਦਰ ਸਿੰਗਲਾ ਤਾਂ ਕਹਿੰਦੇ ਨੇ ਉਹ ਪ੍ਰੋਜੈਕਟ ਉਹਨਾਂ ਕੋਲ ਲਿਆਂਦਾ ਗਿਆ ਸੀ।
ਉਹ ਸਰ ਬਜਿੰਦਰ ਸਿੰਗਲਾ ਜੀ ਨੇ ਇਕੱਲਾ ਪੱਥਰ ਰੱਖਿਆ, ਪੱਥਰ ਦਾ ਉਹਨਾਂ ਨੇ ਦੇਖੋ ਕਿੱਥੇ ਕਿੱਥੇ ਰੱਖੇ ਨੇ, ਉਹ ਅੱਜ ਕੱਲ੍ਹ ਉਹ ਪੱਥਰ ਹੀ ਪਏ ਨੇ। ਸਰਕਾਰ ਨੇ ਜਿਹੜਾ ਸ਼ਹਿਰ ਵਾਸੀਆਂ ਨੂੰ ਜ਼ਰੂਰਤ ਸੀਗੀ, ਉਹ ਸਾਡੇ ਜੇਪੀ ਨੱਡਾ ਜੀ ਉਦੋਂ ਹੈਲਥ ਮੰਤਰੀ ਸੀਗੇ, ਉਹਨਾਂ ਜੀ ਦੀ ਬਦੌਲਤ ਇਹ ਪੀਜੀਆਈ ਦਾ ਕੰਮ ਹੋਇਆ।
ਸਿਲੰਡਰ ਦੀ ਗੱਲ ਕੀਤੀ ਜਾਵੇ, ਰੇਟ ਵਧੇ ਨੇ, ਮਹਿੰਗਾਈ ਵਧੀ ਹੈ।
ਸਰ, ਸਿਲੰਡਰ ਦੋ ਹਜ਼ਾਰ ਚਾਰ ਤੋਂ ਲੈ ਕੇ ਚੌਦਾਂ ਤੱਕ ਦਾ ਦੇਖ ਲਓ ਕਿੰਨੇ ਪਰਸੈਂਟ ਵਧਿਆ। ਉਸ ਤੋਂ ਬਾਅਦ ਕੀ ਹੋਇਆ? ਸਿਲੰਡਰ ਗਰੀਬਾਂ ਨੂੰ ਵੀ ਦਿੱਤੇ ਜਾ ਰਹੇ ਨੇ ਸਿਲੰਡਰ ਵਾਸਤੇ। ਆਹ ਦੇਖੋ, ਜਿਹੜੀ ਆਯੁਸ਼ਮਾਨ ਯੋਜਨਾ, ਪੰਜ ਪੰਜ ਲੱਖ ਰੁਪਏ ਦਾ ਇਲਾਜ ਫ੍ਰੀ। ਦੱਸੋ ਕਿਹੜੀ ਨਹੀਂ ਕਿ ਹਰ ਇੱਕ ਨੂੰ ਗਰੀਬਾਂ ਨੂੰ ਮਕਾਨ ਦਿੱਤੇ ਜਾ ਰਹੇ ਨੇ, ਕਿਸਾਨਾਂ ਨੂੰ ਦੋ ਦੋ ਹਜ਼ਾਰ ਰੁਪਇਆ ਪਾਇਆ ਜਾ ਰਿਹਾ। ਇਹ ਕਿੱਥੋਂ ਜੇ ਦੇਸ਼ ਕੋਲੇ ਹੈਗਾ? ਜਾਂ ਜੋ ਬੰਦੇ ਜ਼ਰੂਰਤਮੰਦ ਨੇ ਉਹਨਾਂ ਦਾ ਦੇਖ ਕੇ ਉਹਨਾਂ ਦਾ ਰੱਖਿਆ ਜਾ ਰਿਹਾ, ਅੱਗੇ ਹੋਰ ਰੱਖਿਆ ਜਾਊਗਾ ਪ੍ਰਧਾਨ।
ਜਦੋਂ ਇੰਨੇ ਕੰਮ ਕਰਾਏ ਗਏ ਨੇ ਮੋਦੀ ਸਾਹਿਬ ਵੱਲੋਂ ਕਿਸਾਨਾਂ ਵਾਸਤੇ, ਤਾਂ ਫਿਰ ਲੱਗਦਾ ਨਹੀਂ ਕਿ ਬੀਜੇਪੀ ਦੇ ਜੋ ਵਰਕਰ ਹਨ ਉਹਨਾਂ ਨੂੰ ਕੋਈ ਨਾ ਕਿਤੇ ਕਮੀ ਰਹਿ ਗਈ ਕਿ ਉਹਨਾਂ ਨੂੰ ਸਮਝਾਉਣ ਵਿੱਚ ਅਸਮਰਥ ਰਹੇ ਨੇ ਪਿੰਡਾਂ ਵਿੱਚ ਜਾ ਕੇ?
ਸਰ, ਬੀਜੇਪੀ ਦੀ ਸਮ- ਪੰਜਾਬ ਦੇ ਵਿੱਚ ਅੱਜ ਤੱਕ ਸਰਕਾਰ ਹੀ ਨਹੀਂ ਬਣੀ। ਹੁਣ ਪਹਿਲੀ ਵਾਰ ਅਸੀਂ ਇਕੱਲਿਆਂ ਤੇਰਾਂ ਦੇ ਤੇਰਾਂ ਸੀਟਾਂ ਤੇ ਲੜਨ ਜਾ ਰਹੇ ਹਾਂ। ਅੱਜ ਤੱਕ ਅਸੀਂ ਪੰਜਾਬ ਦੇ ਤਿੰਨ ਸੀਟਾਂ ਦੇ, ਵਿਧਾਨ ਸਭਾ ਦੇ ਤੇਈ ਸੀਟਾਂ ਦੇ ਉੱਤੇ। ਸਾਨੂੰ ਮੌਕਾ ਇੱਕ ਵਾਰੀ ਦਿਓ ਨਾ। ਹੁਣ ਅਸੀਂ ਇਹੀ ਗੱਲ ਕਹਿੰਦੇ, ਸਮਝਾਵਾਂਗੇ, ਸਾਡੇ ਤੋਂ ਨਹੀਂ ਕੋਈ ਜਾਂਦਾ। ਇਹ ਮੁੜ ਕੇ ਫਿਰ ਪੰਜਾਬ ਦੇ ਵਿੱਚ ਸਰਕਾਰ ਨਹੀਂ ਜਾਣੀ, ਇੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੀ ਬਣੂਗੀ।
ਤੁਸੀਂ ਸੜਕਾਂ ਦੀ ਗੱਲ ਕੀਤੀ ਹੈ, ਲੇਕਿਨ ਬਾਦਲ ਸਰਕਾਰ ਹੈ ਜੋ ਹੁਣ ਚੋਣ ਲੜ ਰਹੇ ਹਨ ਇਕਬਾਲਜੀਤ ਝੁੰਦਾ, ਉਹ ਕਹਿੰਦੇ ਨੇ ਸਾਡੇ ਵੱਲੋਂ ਜਾਲ ਵਿਛਾਏ ਗਏ ਸੜਕਾਂ, ਸਾਡੀ ਸਾਡੀ ਸਰਕਾਰ ਵੱਲੋਂ ਕੰਮ ਕਰਵਾਇਆ ਗਿਆ।
ਉਹ ਸਾਰੇ ਇਹ ਤਾਂ ਸਾਰੇ ਕਹਿੰਦੇ ਨੇ, ਇਹ ਤਾਂ ਆਪਾਂ ਸਾਰੇ ਜਾਣਦੇ ਆ ਨਾ, ਜਿਹੜੇ ਨੈਸ਼ਨਲ ਹਾਈਵੇ ਰੋਡ ਨੇ ਇਹ ਸੈਂਟਰ ਸਰਕਾਰ ਦੀ ਦੇਣ ਆ। ਦੱਸੋ, ਆਹ ਰੋਡ ਨਿਕਲਿਆ ਵੈਸ਼ਨੋ ਦੇਵੀ ਵਾਲਾ ਬਣ ਰਿਹਾ ਜਾਂ ਦੂਸਰੇ ਹੋਰ ਰੋਡ ਬਣ ਰਹੇ ਨੇ। ਆਹ ਲੈਣਾ ਦਾ ਦੇਖ ਲਓ, ਰੇਲਵੇ ਸਟੇਸ਼ਨ ਦੇਖ ਲਓ, ਤਿੰਨੇ ਰੇਲਵੇ ਸਟੇਸ਼ਨ ਕਿੰਨੇ ਆਧੁਨਿਕੀ, ਸਾਰੇ ਏਸੀ ਸਭ ਕੁਝ ਬਣਾ ਕੇ ਚੱਲ ਰਹੇ ਨੇ ਜੀ।
ਸਰ, ਸੰਗਰੂਰ ਸ਼ਹਿਰ ਦੇ ਵਿੱਚ ਗੱਲ ਕੀਤੀ ਜਾਵੇ, ਕੀ ਕੀ ਮੁੱਦੇ ਰਹਿਣਗੇ ਸੰਗਰੂਰ ਸ਼ਹਿਰ ਦੇ, ਕੀ ਅਹਿਮ ਕੰਮ ਨੇ ਕਰਵਾਏ ਜਾਣਗੇ?
ਸੰਗਰੂਰ ਸ਼ਹਿਰ ਦੇ ਵਿੱਚ ਪਹਿਲਾਂ ਤਾਂ ਬੇਰੁਜ਼ਗਾਰੀ, ਜੋ ਅੱਜ ਸਾਡੇ ਕੈਂਡੀਡੇਟ ਸ਼੍ਰੀ ਅਰਵਿੰਦ ਖੰਨਾ ਜੀ ਨੇ ਕਿਹਾ ਕਿ ਤੁਸੀਂ ਮੈਨੂੰ ਲੈ ਕੇ ਆਓ ਔਰ ਇੰਡਸਟਰੀ ਦਾ ਅਸੀਂ ਵਿਕਾਸ ਕਰਾਂਗੇ, ਜੋ ਬੇਰੁਜ਼ਗਾਰੀ ਆ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ।
खबरों में बस इतना ही, फिर मिलते हैं ऐसी ही किसी बड़ी खबर के साथ। जब तक के लिए आप सभी को हमारा नमस्कार।